Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਜਿਵੇਂ ਤੁਸੀਂ ਜਾਣਦੇ ਹੋ ਕਿ ਹਰ ਸਾਲ ਛੱਬੀ ਜਨਵਰੀ ਯਾਨੀ ਕਿ ਗਣਤੰਤਰ ਦਿਵਸ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ, ਪਰ ਇਸ ਵਾਰ ਛੱਬੀ ਜਨਵਰੀ ਕਿਉਂ ਖਾਸ ਰਹਿਣ ਵਾਲਾ ਹੈ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਇਸ ਵਾਰ ਨਾਰੀ ਸ਼ਕਤੀ ਦੀ ਝਲਕ ਦਿਖਾਈ ਦੇਵੇਗੀ। ਇਸ ਵਾਰ ਹੋਣ ਵਾਲੇ ਸਮਾਗਮ ਦੀ ਸੁਰ ਸ਼ੈਲੀ ਦੇ ਵਿੱਚ ਵੱਡੇ ਬਦਲਾਵ ਹੋਣਗੇ। ਤਿਰੰਗਾ ਝੰਡਾ ਲਹਿਰਾਉਣ ਤੋਂ ਬਾਅਦ ਪਹਿਲੀ ਵਾਰ ਫੌਜੀ ਬੈਂਡ ਦੀ ਬਜਾਏ ਸੌ ਦੇ ਕਰੀਬ ਮਹਿਲਾ ਕਲਾਕਾਰ ਸ਼ੰਖ ਅਤੇ ਨਗਾੜੇ ਵਰਗੇ ਭਾਰਤੀ ਸੰਗੀਤ ਨੂੰ ਵਜਾ ਕੇ ਪਰੇਡ ਸ਼ੁਰੂ ਕਰਨਗੀਆਂ। ਤਿੰਨ ਸੈਨਾ ਦੀਆਂ ਮਹਿਲਾ ਸਿਪਾਹੀਆਂ ਦੇ ਵੱਲੋਂ ਇਸ ਪਰੇਡ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਜਾਵੇਗੀ। ਪਹਿਲੀ ਵਾਰ ਅਗਨੀਵੀਰ ਔਰਤਾਂ ਦੀ ਟੁਕੜੀ ਪਰੇਡ ਦੇ ਵਿੱਚ ਹਿੱਸਾ ਲਵੇਗੀ। ਭਾਰਤੀ ਜਲ ਸੈਨਾ ਦੇ ਮਾਰਚਿੰਗ ਦਸਤੇ ਦੇ ਵਿੱਚ ਮਹਿਲਾ ਅਤੇ ਪੁਰਸ਼ ਅਗਨੀਵੀਰਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਪਰੇਡ ਦੇ ਮਾਰਚਿੰਗ ਦਸਤੇ ਦੇ ਵਿੱਚ ਬਹੱਤਰ ਮਹਿਲਾ ਅਤੇ ਬਹੱਤਰ ਪੁਰਸ਼ ਅਗਨੀਵੀਰ ਹੋਣਗੇ, ਜੋ ਕਿ ਪਰੇਡ ਦੇ ਵਿੱਚ ਅੱਗੇ ਵੱਧਦੇ ਹੋਏ ਨਜ਼ਰ ਆਉਣਗੇ। ਤਾਂ ਦੁਨੀਆ ਨੂੰ ਭਾਰਤ ਦੇ ਸਭ ਤੋਂ ਛੋਟੇ ਸੈਨਿਕਾਂ ਦੀ ਤਾਕਤ ਦਿਖਾਈ ਦੇਵੇਗੀ। ਜੇਕਰ ਗੱਲ ਖਾਸ ਮਹਿਮਾਨ ਦੀ ਕੀਤੀ ਜਾਵੇ ਤਾਂ ਫਰਾਂਸ ਦੇ ਰਾਸ਼ਟਰਪਤੀ ਇਸ ਪ੍ਰੋਗਰਾਮ ਦੇ ਵਿੱਚ ਖਾਸ ਮਹਿਮਾਨ ਵਜੋਂ ਪਹੁੰਚਣਗੇ ਅਤੇ ਇਸ ਤੋਂ ਇਲਾਵਾ ਤੇਰਾਂ ਹਜ਼ਾਰ ਵਿਸ਼ੇਸ਼ ਮਹਿਮਾਨ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਣਗੇ। ਵੱਖ-ਵੱਖ ਝਾਕੀਆਂ ਦੇਸ਼ ਦੀ ਅਮੀਰ ਸੱਭਿਆਚਾਰਕ ਵਿਭਿੰਨਤਾ, ਏਕਤਾ ਅਤੇ ਤਰੱਕੀ ਨੂੰ ਦਰਸਾਉਣਗੀਆਂ। ਇਸ ਦਿਨ ਦਿੱਲੀ ਮੈਟਰੋ ਸੇਵਾਵਾਂ ਮੁਫਤ ਰਹਿਣਗੀਆਂ। ਤਾਂ ਦੱਸ ਦਈਏ ਕਿ ਭਲਕੇ ਸਵੇਰੇ ਸਾਢੇ ਦਸ ਵਜੇ ਕਰਤੱਵਯ ਪਥ ਤੇ ਇਹ ਪਰੇਡ ਸ਼ੁਰੂ ਹੋਵੇਗੀ, ਜੋ ਕਿ ਨੱਬੇ ਮਿੰਟ ਦੀ ਹੋਵੇਗੀ ਅਤੇ ਇਸ ਦੌਰਾਨ ਸਤੱਤਰ ਹਜ਼ਾਰ ਲੋਕਾਂ ਦੇ ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਬਿਆਲੀ ਹਜ਼ਾਰ ਸੀਟਾਂ ਆਮ ਲੋਕਾਂ ਦੇ ਲਈ ਰੱਖੀਆਂ ਗਈਆਂ ਨੇ ਤੇ ਜ਼ਿਆਦਾਤਰ ਟਿਕਟਾਂ ਵਿਕ ਚੁੱਕੀਆਂ ਨੇ। ਇਸ ਪ੍ਰੋਗਰਾਮ ਦੇ ਵਿੱਚ ਕੇਂਦਰ ਸਰਕਾਰ ਦੀਆਂ ਲਗਭਗ ਤੀਹ ਯੋਜਨਾਵਾਂ ਸ਼ਾਮਿਲ ਕੀਤੀਆਂ ਗਈਆਂ ਨੇ, ਜਿਵੇਂ ਉਜਵਲਾ ਯੋਜਨਾ, P M agriculture, stand up India, startup India, ਮਹਿਲਾ ਪੁਲਾੜ ਵਿਗਿਆਨੀ, ਯੋਗਾ ਅਧਿਆਪਕ ਆਦਿ। ਇਸ ਦਿਨ ਇੱਕ ਵਿਸ਼ੇਸ਼ ਡਾਕ ਟਿਕਟ ਅਤੇ ਯਾਦਗਾਰੀ ਸਿੱਕਾ ਵੀ ਜਾਰੀ ਕੀਤਾ ਜਾਵੇਗਾ। ਤਾਂ ਪਰੇਡ ਦੇ ਦੌਰਾਨ ਪੱਚੀ ਝਾਕੀਆਂ ਜਿਹੜੀਆਂ ਨੇ ਉਹ ਆਪਣਾ ਕਰਤੱਵ ਦਿਖਾਉਣਗੀਆਂ। ਚੋਣ ਕਮਿਸ਼ਨਰ ਦੀ ਝਾਕੀ ਵੀ ਇਸ ਦੇ ਵਿੱਚ ਸ਼ਾਮਿਲ ਕੀਤੀ ਗਈ ਹੈ, ਜਿਵੇਂ ਅਰੁਣਾਚਲ ਪ੍ਰਦੇਸ਼, ਹਰਿਆਣਾ, ਮਨੀਪੁਰ, ਮੱਧ ਪ੍ਰਦੇਸ਼, ਉੜੀਸਾ, ਛੱਤੀਸਗੜ੍ਹ, ਰਾਜਸਥਾਨ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਲਦਾਖ, ਤਾਮਿਲਨਾਡੂ, ਗੁਜਰਾਤ, ਮੇਘਾਲਿਆ, ਝਾਰਖੰਡ ਅਤੇ ਉੱਤਰ ਪ੍ਰਦੇਸ਼ ਤੋਂ ਇਲਾਵਾ ਤੇਲੰਗਾਨਾ ਵਰਗੇ ਰਾਜ ਜਿਹੜੇ ਨੇ ਉਹ ਸ਼ਾਮਿਲ ਕੀਤੇ ਗਏ ਨੇ। ਸੋ ਸਾਡੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਤੁਹਾਨੂੰ ਕਿਵੇਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸੋ।